ਇੱਥੇ ਬੱਸ ਵਾਲੇ ਦੀ ਝੜਪ ਹੋਈ ਹੈ ਕਿਸੇ ਆਪਸ ਵਿੱਚ, ਉਹ ਹਲੇ ਵੈਰੀਫਾਈ ਕਰਦੇ ਆ ਵੀ ਕਿਹਦੇ ਨਾਲ ਝੜਪ ਝੜਪ ਹੋਈ ਆ, ਪਰ ਉਸ ਤੋਂ ਬਾਅਦ ਜਿਹੜਾ ਰੋਡ ਜਾਮ ਹੋਇਆ ਸੀ ਉਹਦੇ ਅਸੀਂ ਖੁਲਾਇਆ ਹੁਣ ਹੁਣੇ ਖੁੱਲ੍ਹਿਆ।
ਅੱਛਾ, ਕਾਂਗਰਸ ਦੇ ਵੱਲੋਂ ਰੋਡ ਸ਼ੋਅ ਵੀ ਕੱਢਿਆ ਜਾ ਰਿਹਾ ਹੈ, ਇਹ ਵੀ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਉਸ ਨੂੰ ਰੋਕਣ ਦੀ ਜਾਂ ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ, ਕੁਝ ਅਜਿਹਾ ਸਾਹਮਣੇ ਆਇਆ ਤੁਹਾਡੇ?
ਇੱਦਾਂ ਇੱਦਾਂ ਦਾ ਕੁਝ ਨਹੀਂ ਹੈਗਾ, ਇਹ ਤਾਂ ਆਪਸ ਵਿੱਚ ਕੋਈ ਲੜਾਈ ਝਗੜਾ ਹੋਇਆ, ਰੋਡ ਰੇਜ ਦਾ ਮਾਮਲਾ ਹੈਗਾ, ਉਹਦੇ ਵਿੱਚ ਕੋਈ ਆਪਸ ਵਿੱਚ ਦੋ ਪਾਰਟੀਆਂ ਲੜੀਆਂ, ਬੱਸ ਵਾਲੇ ਨਾਲ ਲੜਿਆ ਕੋਈ।
ਉਹ ਡਰੈ ਨਹੀਂ ਜਿਹੜੇ ਜਿਹੜੇ ਮੁਖਤਿਆਰ ਡਰਾਈਵਰ ਹੈਗੇ ਨੇ ਬੱਸ ਦੇ, ਉਹਨਾਂ ਦਾ ਕਹਿਣਾ ਕਿ ਰੈਲੀ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਆਏ ਸੀ, ਉਹਨਾਂ ਨੇ ਹਮਲਾ ਕੀਤਾ।
ਦੇਖੋ ਜੀ, ਇੱਦਾਂ ਕਿਸੇ ਤੇ ਸਟਿੱਕਰ ਤਾਂ ਲੱਗਿਆ ਨਹੀਂ ਹੋਇਆ ਵੀ ਰੈਲੀ 'ਚੋਂ ਆਏ ਸੀ ਨਹੀਂ ਆਏ ਸੀ, ਉਹਦਾ ਵੈਰੀਫਾਈ ਹੋਏ ਤੇ ਹੀ ਪਤਾ ਲੱਗੇਗਾ ਨਾ।
ਹਾਂ ਹਾਂ ਹਾਂ
ਕੁਝ ਲੋਕ ਕਹਿ ਰਹੇ ਨੇ ਕਿ ਰੈਲੀ ਦੇ ਦੌਰਾਨ ਜਿਹੜੇ ਕੋਈ ਗੁੰਡੇ ਆਏ, ਉਹਨਾਂ ਨੇ ਕਿਰਪਾਨ ਮਾਰੀ ਔਰ ਉਸ ਦੇ ਬਾਅਦ ਉਹਨਾਂ ਨੇ ਡਰਾਈਵਰ ਦੇ ਨਾਲ ਬਦਤਮੀਜ਼ੀ ਕੀਤੀ ਔਰ ਚਲੇ ਗਏ।
ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰਕੇ ਹੀ ਪਤਾ ਲੱਗੇਗਾ।
ਹੁਣ ਕੀ ਹੁਣ ਨਿਬੇੜਾ ਕੀ ਹੋਇਆ ਇਸ ਵੇਲੇ?
ਉਹ ਜਿਹੜਾ ਵੀ ਇਹ ਕਹਿੰਦੇ ਪਏ ਆ ਵੀ ਸਾਡੇ ਨਾਲ ਇੱਦਾਂ ਧੱਕਾ ਹੋਇਆ, ਇਹ ਪਤਾ ਬਿਆਨ ਲਿਖਾਉਣਗੇ ਜੀ, ਅਸੀਂ ਐਫ ਆਈ ਆਰ ਦਰਜ ਕਰਾਂਗੇ, ਉਸ ਤੋਂ ਇਨਵੈਸਟੀਗੇਟ ਕਰਾਂਗੇ, ਜਿਹੜੇ ਜਿਹੜੇ ਬੰਦੇ ਹੋਣਗੇ ਉਹਨਾਂ ਨੂੰ ਫੜ ਕੇ ਕਾਰਵਾਈ।
ਠੀਕ ਠੀਕ।
ਠੀਕ ਹੈ ਜੀ। ਸਰ, ਕੀ ਮਾਮਲਾ ਸੀਗਾ ਇੱਥੇ ਬੱਸ ਦੇ ਉੱਤੇ ਹਮਲਾ ਕਿਸ ਦੇ ਵੱਲੋਂ ਕੀਤਾ ਗਿਆ?
ਉਹ ਚਾਰ ਜਣੇ ਆ ਜੀ ਬਰਜਾ ਗੱਡੀ ਦੇ ਮਗਰੋਂ, ਸਾਨੂੰ ਤਾਂ ਕੋਈ ਪਤਾ ਨਹੀਂ। ਅਸੀਂ ਤਾਂ ਉਹ ਪਿੱਛੇ ਪੀਆਰਟੀਸੀ ਗੱਡੀ ਖਰਾਬ ਹੀ, ਉਹਦੀਆਂ ਵੀ ਸਵਾਰੀਆਂ ਵਿੱਚ ਇਹ ਲੱਦੀਆਂ, ਉਹਦੇ ਗੱਡੀ ਤੇ ਐ ਪੂਰੀ ਲਾਈਨ ਲੱਗੀ ਪਈ।
ਹੂੰ
ਉਹ ਸਵਾਰੀਆਂ ਵਿਚਾਰੀਆਂ ਉਹ ਉਹਦੇ ਨਾਲ ਚੀਕਾਂ ਮਾਰੀਆਂ ਜਦੋਂ ਇੱਧਰੋਂ ਨਾ ਕਿਰਪਾਨਾਂ ਮਾਰੀਆਂ ਨੂੰ ਆਣ ਕੇ ਇੱਧਰਲੀ ਸਾਈਡ ਤੋਂ ਮਾਰੀਆਂ, ਸਾਡੀ ਚਾਬੀ ਵੀ ਕੱਢ ਕੇ ਲੈ ਗਏ ਆ।
ਹੂੰ
ਮੁੜ ਕੇ ਇੱਧਰੋਂ ਬਾਰੀ ਤਾਂ ਖੁੱਲੀ ਨਹੀਂ ਤੇ ਇੱਧਰਲੀ ਸਾਈਡ ਆਣ ਕੇ ਇਹਨੂੰ ਕਨੈਕਟਰ ਨੂੰ ਮਾਰਨ ਲੱਗ ਪਿਆ।
ਹੂੰ
ਸਾਨੂੰ ਤਾਂ ਕੋਈ ਸਮਝ, ਚਾਰ ਅੱਠ ਜਣੇ ਉਹਨਾਂ ਗਾੜੀਆਂ ਸੱਦੇ ਆ, ਮੋਨੇ ਜਿਹੜੇ ਮੁੰ- ਮੁੰਡੇ ਆਏ ਆ, ਤੇ ਚਾਰ ਜਿਹੜੇ ਉਹ ਬਾਬੇ ਗੋਲ ਪਰਨੇ ਵਾਲੇ, ਉਹਨਾਂ ਕੋਲ ਕਿਰਪਾਨਾਂ ਚੌਂ ਕੋਲ, ਜਿਹੜੇ ਬਰਜਾ ਗੱਡੀ ਚੋਂ ਨਿਕਲੇ ਆ।
ਸਵਾਰੀਆਂ ਕਿੰਨੀ?
ਕੀ ਲੱਗ ਰਿਹਾ ਕਿਸ ਕਰਕੇ ਕਿਸ ਕਰਕੇ ਹਮਲਾ ਕੀਤਾ ਗਿਆ ਹੈ?
ਤੁਹਾਡਾ ਨਾਮ ਕੀ ਹੈ ਸਰ?
ਮੈਨੂੰ ਤਾਂ ਰੈਲੀ ਦਾ ਕਰਕੇ ਜ਼ਿਆਦਾ ਮਸੰਡੇ ਆ ਸਾਰੇ ਜੀ। ਰੈਲੀ ਇਹ ਰੈਲੀਆਂ ਥੋੜਾ ਵਾ, ਇਹ ਲੋਕਾਂ ਨੂੰ ਜਨਤਾ ਖਰਾਬ ਕਰਨ ਵਾਸਤੇ ਆ ਸਿਰਫ, ਰੈਲੀਆਂ ਨਹੀਂ ਗਈਆਂ।
ਤੁਹਾਡਾ ਨਾਮ ਕੀ ਹੈ?
ਸਾਡਾ ਮੁਖਤਾਰ ਸਿੰਘ ਆ।
ਕਿੰਨੀਆਂ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਸਵਾਰੀ ਫੁੱਲ ਹੀ ਲਾਈਨ ਲੱਗੀ ਜੀ ਵਿੱਚ ਗੱਡੀ ਦੇ।
ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ ਸਵਾਰੀ ਦਾ? ਨਹੀਂ।
ਸਵਾਰੀ ਆ ਵਿਚਾਰੀ ਇੱਕ ਕੁੜੀ ਨੇ ਜਿਹੜੀ ਉਹ ਮਾਸਾ ਵੀਡੀਓ ਬਣਾਈ ਆ, ਸਾਡੇ ਕੋਲ ਵੀਡੀਓ ਬਣਾਉਂਦਾ ਵੀ ਟਾਈਮ ਨਹੀਂ ਮਿਲਿਆ ਵੀ ਉਹ ਗਾੜੀ ਮਾਰਨ ਲੱਗ ਪਿਆ। ਤਾਂ ਹੁਣ ਗੱਡੀ ਦਾ ਵੇਖ ਲਓ ਨੁਕਸਾਨ ਜਿਹੇ ਬਣ।
ਤੇ ਬੱਸ ਆ ਕਿੱਧਰੋਂ ਰਹੀ ਸੀਗੀ ਜੀ?
ਦਿੱਲੀ ਤੋਂ ਆ ਰਿਹਾ ਜੀ।
ਦਿੱਲੀ ਤੋਂ ਆ ਰਹੇ ਸੀਗੇ।
ਹਾਂਜੀ,
ਦੇਖੋ, ਕੋਈ ਪਹਿਲੇ ਵਿਵਾਦ ਹੋਇਆ ਤੁਹਾਡਾ ਉਹਨਾਂ ਨਾਲ?
ਨਹੀਂ ਜੀ, ਨਹੀਂ ਕੋਈ ਗੱਲ।
ਤੇ ਇੱਥੇ ਸਵਾਰੀ ਕੋਈ ਪਹਿਲੀ ਗੱਲ ਤੇ ਹੋਣੀ ਹੈ ਜਾਂ ਜਲ ਗਈਆਂ ਹੋਣੀਆਂ, ਉਹਨਾਂ ਨੂੰ ਪੁੱਛ ਲਓ ਵੀ ਸਾਡੀ ਕਿਤੇ ਵੀ ਗੱਲ ਹੋਈ ਹੋਵੇ ਰਾਹ 'ਚ।
ਹੁਣ ਵੱਡੇ ਵੀਰ ਅਸੀਂ
ਇੱਕਦਮ ਹੀ ਆ ਕੇ ਰੋਕ ਰੋਕ ਲਿਆ ਉਹਨਾਂ ਨੇ ਤੁਹਾਨੂੰ?
ਇੱਥੇ ਰੋਕਿਆ ਆਣ ਕੇ ਤੇ ਪਹਿਲਾਂ ਉੱਥੇ ਉਂਗਲਾਈਏ ਕਰਦੇ ਤੇ ਮੈਂ ਵੀ ਕੀ ਆ, ਤੇ ਇੱਥੇ ਆਣ ਕੇ ਗ- ਗ- ਡੱਕ ਕੇ ਸਾਈਡ ਆਪਦੀ ਇੱਦਾਂ ਹੀ ਇੱਧਰਲੀ ਸਾਈਡ ਹੀ ਆਉਣਾ, ਆਪਦੀ ਸਾਈਡ ਇੱਧਰ ਮੁੜਨਾ ਹੈ।
ਕੋਈ ਸਾਈਡ ਸੁਈਡ ਨੂੰ ਲੈ ਕੇ ਕੋਈ ਤਾਂ ਨਹੀਂ ਵਿਵਾਦ ਹੋਇਆ? ਹੂੰ
ਸਾਨੂੰ ਉਧਰ ਮਤਲਬ ਨਹੀਂ ਦੂਜੀ ਸਾਈਡ ਜਾਂਦਾ।
ਤੇ ਹੁਣ ਮੌਕੇ ਤੇ ਪੁਲਿਸ ਆਈ ਹੈ?
ਪੁਲਿਸ ਆਈ ਆ ਹੁਣ, ਉਹ ਵੇਖੋ ਕੀ ਕਰਦੇ ਆ।
ਗੱਡੀ ਦਾ ਨੁਕਸਾਨ ਦੱਸ ਦੇ ਵੀ ਗੱਡੀ ਦਾ
ਰਸਤਾ ਖੁਲਾਓ ਵੱਡੇ ਭਾਈ, ਜਾਣਾ ਆ।
ਤੇ ਹੁਣ ਗੱਡੀ ਦਾ ਨੁਕਸਾਨ ਆ, ਇਹ ਦੇਖੋ ਹੁਣ ਆਪਦਾ ਵੇਖੀ ਜਾਵੇ।
ਆਪਣੇ ਆਪ ਦੇਖ ਲਓ, ਆਪ ਦੇਖ ਲਓ।
ਦੋਨੋਂ ਸਾਈਡਾਂ ਮਾਰੀਆਂ, ਇੱਧਰੋਂ ਚਾਬੀ ਗੱਡੀ ਜਿਹੜੀ ਸਟਾਰਟ ਕਰ ਲਈ, ਇਹ ਦੂਜੀ ਆ ਸੈਂਸਰ ਵਾਲੀ ਗੱਡੀ ਨੇ ਸਟਾਰਟ ਵੀ ਨਹੀਂ ਹੋਣਾ ਜਿੰਨੇ ਚਿਰ ਚਾਬੀ ਨਾ ਮਿਲੀ ਹੁਣ।
ਤੇ ਚਾਬੀ ਨਾਲ ਹੀ ਕੱਢ ਕੇ ਲੈ ਗਏ?
ਚਾਬੀ ਨਾਲ ਲੈ ਗਏ।
ਚਾਬੀ ਜਦੋਂ ਇੱਧਰੋਂ ਮੈਂ ਉਤਰ ਕੇ ਗਿਆ ਤੇ ਲੈ ਮੈਂ ਇੱਧਰੋਂ ਗੱਡੀ ਭੰਨ ਦੇ, ਉਦੋਂ ਚਾਬੀ ਕੱਢ ਕੇ ਲੈ ਗਿਆ।
ਕਿੰਨੇ ਜਾਣੇ ਸੀਗੇ ਟੋਟਲ?
ਚਾਰ ਗੱਡੀ ਜਿਆ ਤੇ ਅੱਠ ਜਣੇ ਉਦਾਂ ਵਾ ਮੋਨੇ।
ਅੱਠ ਜਣੇ, ਚਾਰ ਤੇ ਅੱਠ, ਅੱਠ
ਦਰਜਨ ਭਰ ਸੀ।
ਹਾਂ, ਦਰਜਨ ਭਰ ਦੇ ਲੱਗੇ ਲੱਗੇ ਜੀ।
ਠੀਕ ਹੈ, ਤੇ ਮਾਰੀਆਂ ਕਿਰਪਾਨਾਂ ਹੀ ਹੈ ਕਿਸੇ
ਮਾਰੀਆਂ ਜਿਹੜੇ ਬਾਬੇ ਉਹਨਾਂ ਕਿਰਪਾਨਾਂ ਮਾਰੀਆਂ, ਦੂਜੇ ਮੁੱਕੀਆਂ ਮੱਕੀਆਂ ਮਾਰਦੇ ਰਹੇ, ਪਾਣੀ ਕੀ ਆ ਮਾਰਦੇ ਰਹੇ ਇੱਧਰ।
ਨਹੀਂ, ਕੰਡਕਟਰ ਨੂੰ ਵੀ ਤੁਸੀਂ ਕਹਿ ਰਹੇ ਹੋ ਮਾਰਿਆ?
ਆਹੋ, ਕੰਡਕਟਰ ਆ।
ਤੁਹਾਡੇ ਤੁਹਾਡੇ ਮਾਰਿਆ ਉਹਨਾਂ ਨੇ?
ਇੱਥੇ ਮਾਰੀਆਂ ਕਿਰਪਾਨਾਂ ਮਾਰੀਆਂ, ਮੈਂ ਬੈਠਾ ਨਹੀਂ,
ਤੁਹਾਡੇ ਤੁਹਾਡੇ ਤੇ ਵੀ ਸੱਟ ਵੱਜੀ?
ਤੁਹਾਡੇ ਕੋਈ ਸੱਟ ਵੱਜੀ?
ਬਚਾਅ ਹੋ ਗਿਆ ਵੈਸੇ।
ਬੱਚਾ, ਮੈਂ ਬਾਰੀ ਨਹੀਂ ਖੋਲੀ ਤੇ ਇਹਦੇ ਤਾਂ ਮੇਰੇ
ਮਤਲਬ ਹਮਲਾ ਗੱਡੀ ਤੇ ਕੀਤਾ ਜਾਂ ਸਪੈਸੀਫਿਕ ਕਿਸੇ ਪਰਸਨ ਤੇ ਹਮਲਾ ਕਰਨ ਦੀ ਨੀਅਤ ਸੀ?
ਪਹਿਲੇ ਮੇਰੇ ਤੇ ਕੀਤਾ।
ਪਹਿਲਾਂ ਇਹਨਾਂ ਦੇ ਕੀਤਾ ਜੇ, ਇਹ ਤੋਂ ਫਿਰ ਇੱਧਰ ਆ ਗਿਆ ਤੇ ਉੱਧਰ ਮਾਰੇ, ਮੈਂ ਉੱਥੇ ਬੈਠਾ ਤੇ ਮੇਰੇ ਮਾਰੀਆਂ ਕਿਰਪਾਨਾਂ ਨਾਲ।
ਕੀ ਨਾਮ ਹੈ ਤੁਹਾਡਾ?
ਕਵਰਦੀਪ ਸਿੰਘ।
ਤੇ ਇਹ ਇਹ ਨਾ ਗਾੜੀ ਤੋਂ ਗੱਲਬਾਤ ਚੱਲਣ ਦੀ ਵੇਂਦੇ ਰਹੀ ਕਿ ਹੁਣ ਇੱਥੇ ਡਰਾਈਵਰ ਨੂੰ ਤੇ ਤੁਹਾਡੇ ਮੁਲਾਜ਼ਮ ਆਏ ਆ, ਧੱਕੇ ਨਾਲ ਉਹ ਚੁੱਕ ਕੇ ਧੂ ਕੇ ਤੇ ਗੱਡੀ ਕੀ ਉਹਦਾ ਗੱਡੀ ਕੋਲ। ਜੀ ਜੀ ਦੱਸੋ ਦੱਸੋ ਦੱਸੋ।
ਚਲੋ ਜਿਹੜੀ ਗੱਲਬਾਤ
ਹਾਂਜੀ ਹਾਂਜੀ ਹਾਂਜੀ
ਇਹਦੇ ਪਿੱਛੇ ਆਪਾਂ ਮਤਲਬ ਇੱਕ ਸਾਰੇ ਲੋਕਾਂ ਨੂੰ ਨਹੀਂ
ਬਿਲਕੁਲ ਤੁਹਾਡੀ ਬਿਲਕੁਲ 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 ਜੀ, ਬਿਲਕੁਲ ਜੀ। ਅੱਛਾ,
ਆਹ ਡਰਾਈਵਰ ਨਾਲ ਤੇ ਇਹਨਾਂ ਨੂੰ ਵਿਸ਼ਵਾਸ ਆਪਣਾ ਦਿਓ ਵੀ ਅਸੀਂ ਪਰਚਾ ਕਰਾਂਗੇ।
ਪਰਚੇ ਜਿਹੜਾ ਬੰਦ ਕਰਾਂਗੇ।
ਤੁਸੀਂ
ਲਿਆਓ ਆਓ। ਕਿਹੜੀ ਕੋਈ ਧੱਕੇਸ਼ਾਹੀ ਨਹੀਂ ਸਰਦਾਰ, ਕੋਈ ਨਹੀਂ।
ਕੋਈ ਗੱਲ ਨਹੀਂ, ਗੱਡੀ ਨੂੰ
ਜੇ ਮੈਂ ਹਲਕਾ ਡੀਐਸਪੀ ਆ ਨਾ, ਜਦੋਂ ਮੈਂ ਕਹਿ
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਗੱਲ
ਮੁਲਾਜ਼ਮ ਤੇ ਮੁਲਾਜ਼ਮ ਲੜਨ ਦੇ।